ਸੋਪਾ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਇਸੇ ਦੇ ਚੱਲਦਿਆਂ ਆਪ ਪਾਰਟੀ ਦੇ ਲੀਡਰ ਗੁਲਦੀਪ ਸਿੰਘ ਢਾਲੀਵਾਲ ਨੇ ਅਜਨਾਲਾ ਵਿਖੇ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਹੈ ਗੁਲਦੀਪ ਢਾਲੀਵਾਲ ਨੇ ਵਿਰੋਧੀ ਪਾਰਟੀਆਂ ਦੇ ਆਗੂਆਂ ਤੇ ਤਿੱਖੇ ਸ਼ਬਦੀ ਵਾਰ ਕਰਦਿਆਂ ਕਿਹਾ ਕਿ ਮੈਂ ਸਰਕਾਰ ਦੇ ਵਿੱਚ ਰਹਿੰਦਿਆਂ 2 ਸਾਲਾਂ ਦਾ ਆਪਣਾ ਰਿਕਾਰਡ ਪੇਸ਼ ਕੀਤਾ ਹੈ ਪਰ ਕਿ ਸਿੱਧੂ ਮੁਜੀਠੀਆ ਜਾਂ ਬਾਦਲ ਨੇ ਕਦੇ ਵੀ ਆਪਣਾ ਰਿਪੋਰਟ ਕਾਰਡ ਪੇਸ਼ ਨਹੀਂ ਕੀਤਾ ਉਹ ਕਿਆ ਕਿਆ ਮੈਸਨਾਲਾ ਦੇ ਵਿੱਚ ਕੀਤੇ ਕੰਮਾਂ ਤੇ ਬਦਲੇ ਵੋਟਾਂ ਮੰਗ ਰਿਹਾ ਜੇਕਰ ਕੰਮ ਨਹੀਂ ਕੀਤਾ ਹੁੰਦਾ ਤਾਂ ਵੋਟਾਂ ਨਹੀਂ ਮੰਗਣੀ ਸੀ ਉਹਨਾਂ ਕੀ ਕੁਝ ਕਿਹਾ ਉਹ ਜਾਣਦੇ ਆ ਚੱਗਾ ਹੋਇਆ ਕਿਉਂਕਿ ਮੈਂ ਜੇ ਵੋਟਾਂ ਮੰਗੜੀਆਂ ਰਹੀ ਤੇ ਮੈਨੂੰ ਪਹਿਲਾਂ ਦਿਖਾਉਣਾ ਪਊਗਾ ਕਿ ਦੋ ਸਾਲ ਇਹ ਜਿਹੜੀਆਂ ਸਰਕਾਰੀ ਗੱਡੀਆਂ ਆ ਸਰਕਾਰੀ ਤੇਲ ਆ ਗੰਦ ਵਿੱਚ ਮਿਲੇ ਆ ਕਾਹਦੇ ਲਈ ਬਿਲੇਆ ਜਿੰਤਾ ਦੇ ਕੀ ਕੀਤਾ ਆਪਾਂ ਆਪਾਂ ਕਿਹਦੇ ਕਿਸੇ ਕੋਲ ਕਾਰਡ ਦੀ ਮੰਗਦੇ ਯਾਰ ਆਪਾਂ ਪਹਿਲਾਂ ਬਾਦ ਦੇ ਸਾਡੇ ਕੋ ਕੰਮ ਨਹੀਂ ਹੁੰਦਾ ਅਗਲੇ 5 ਸਾਲ ਬਾਅਦ ਜੇ ਗਲਰਾਸ ਤੋਂ ਗਵਾਦ ਹੋ ਗਿਆ ਮਫਾਸ ਤੋਂ ਮਨਾ ਲੋ ਜੇ ਮੁਹਤਾਲ ਤੋਂ ਗਵਾਦ ਹੋ ਗਿਆ ਕਰਨੈ ਤੋਂ ਮਨਾ ਲੋ ਕਰਨੈ ਤੋਂ ਗਵਾਦ ਹੋ ਗਿਆ ਤੇ ਰੈਸ ਤੋਂ ਮਨਾ ਲੋ ਲੀਡਰਾਂ ਨੇ ਇੱਕ ਬਹੁਤ ਵਧੀਆ ਟਰੱਕ ਲੱਭਾ ਅਤੇ ਇਹੀ ਗੱਲ ਦੇਖੀ ਜਾਂਦੇ ਆ। 75 ਸਾਲਾਂ ਬਾਅਦ ਦੁਬਾਰੀ ਸਰਕਾਰ ਬਦਲੀ ਆ। 75 ਸਾਲਾਂ ਬਾਅਦ ਆਮ ਕਰਦਾ ਗੁੰਡਾ ਸੱਤ ਕਿੱल्ल्या ਦਾ ਮਾਲਕ ਸਰਦਾਰ ਭਗਵੰਤ ਸਿੰਘ ਮਾਨ। ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਕਿੰਨਾ ਚੀਕ ਜਾੜਾ ਹੈ। ਸਾਡੇ ਗਰੀਬ ਘਰਾਂ ਦੇ ਬੁਢਿਆਂ ਤੇ ਕਿੰਨਾ ਚੀਕ ਜਾੜਾ ਪਾਉਂਦੇ ਆ। ਕਾਗਦ ਅਸੀਂ ਕਾਲੀ ਕਿੰਨਾ ਰੌਲਾ ਪਾਉਂਦੇ ਆ ਕਦੀ ਕਹਿੰਦੇ ਆ ਜੀ ਇਹ ਇਹਨਾਂ ਨੂੰ ਤਜਰਬਾ ਦੀ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਨਵੇਂ ਬੰਦੇ ਇਹ ਕਿੱਥੋਂ ਆ ਗਏ ਜੀ ਤੇ ਭਗਵਾਨਤ ਬਾਣ ਕਿੱਥੋਂ ਆ ਗਿਆ ਜੀ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਤਰਫਲੀ ਰਹਿੰਦੀ ਹੈ ਉਹਦਾ ਕਾਲੀ ਦੇ ਕਾਗਦ ਅਸੀਂ ਤਰਫ ਦੇ ਆ ਤਰਫਾ ਕੀ ਹੈ ਇੰਨਾ ਕੋ ਕੋਰੋਨਾ ਰੋਗ ਪਈ ਸੀਗਾ ਇੰਨਾ ਕੋਈ ਨਹੀਂ ਮਾਇਆ ਸੀ ਇਹ ਦੇਖਦੇ ਆ ਕਦੀਪ ਧਾਲੀਵਾਲ ਪੰਜਾ ਕਨੇ ਆ ਸਾਡੇ ਗਿਆ ਕੇ ਬਹਿ ਗਿਆ ਇੱਕ ਤਾਂ ਬਹਿ ਗਿਆ ਜੀ ਇਹ ਵੀ ਸਾਡੇ ਬੂਹੇ ਗਾੜੀ ਪਿੰਦਾ ਆ ਹੋਰੇ ਨਾਲ ਨੂੰ ਸਾਡੇ ਸਾਹ ਦੇ ਮਾਰਾ ਪਾ ਦਿਆ ਰੋਵਾ ਬਦਨਾਮੀ ਜੋ ਜੋ ਦੁਨੀਆ ਮਾਰਦੇ ਦੋਸ਼ ਉਹ ਲਾ ਦਿੰਦੇ ਕਤਸਰ ਦੋ ਸਾਲ ਦੇ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ ਸਭ ਉਹ ਇਹ ਵੀ ਦੱਸਣ ਇੱਧਰ ਦੇ ਕਿ ਅਸੀਂ ਤਾਂ ਜਦੋਂ ਇਹ ਵਾੜਾ ਬਉਂਦੇ ਆ ਮੈਂ ਤਦੋਂ ਕਹਿੰਦਾ ਕਿ ਭਾਈ ਅਪਰਾ ਕੋਰਕਾਰ ਕਰੋ ਕੋਰਕਾਰ ਦਿਓ ਮੈਂ ਨਾਲੇ ਜੰਮੇਲੇ ਬੜ ਕੇ ਬੰਤੀ ਬਣਾ ਮੇਰਾ ਦੋ ਸਾਲ ਦਾ ਕੋਰਕਾਰ ਚੁੱਕੋ ਕਿ ਮੈਂ ਕੀ ਕੀਤਾ ਆਪਣੇ ਅੰਕੇ ਵਾਸਤੇ ਅਸਪੋਰਟ ਕਾਰਡ ਦੇ ਦੋ ਯਾਰ ਸਿੱਧੂ ਨੂੰ ਪੁੱਛ ਲੋ ਦੁੱਤ ਮੇਰਾ ਉਹ ਚੁੱਟ ਕੇ ਗਿਆ ਉਹਨੂੰ ਪੁੱਛੋ ਤਾਂ ਬਸਰ ਦਾ ਕੀਤਾ ਕੀ ਆ ਕੁਛ ਨਹੀਂ ਠੋਕੋ ਤਾਰੀ ਮਜਿੱਠੀ ਆਪਣਾ ਬੋਲੀ ਜਾਂਦਾ ਸਖਬੀਰ ਬਾਦਲ ਉਹਦੀ ਪੰਜਵਾਰ ਉਹਨਾਂ ਦੇ ਪਿਤਾ ਜੀ ਪੰਜਾਬ ਦੇ ਮੁੱਖ ਮੰਤਰੀ ਦਾ ਚੁੱਕੇ ਅਸਪੋਰਟ ਕਾਰਡ ਕੋਈ ਨਹੀਂ ਅਸਪੋਰਟ ਕਾਰਡ ਦਿਓ ਜੇ ਅਸਪੋਰਟ ਕਾਰਡ ਹੋਵੇ ਤੇ ਅੱਜ ਵੀ ਅੰਲੀਆਲੇ ਦੇ ਲੋਕ ਕਿਉਂ ਕਹਿੜ ਗਏ ਸਾਡੇ ਛੱਪੜ ਦੀ ਬਣੇ ਦੀ ਵੇ ਕੰਮ ਕੀਤੇ ਹੋਣ ਅੱਜ ਵੀ ਲੋਕ ਕਹਿੰਦੇ ਸਾਡੀਆਂ ਦੇਗੀਆਂ ਵੜਾ ਗਿਓ ਅੱਜ ਵੀ ਕਹਿੰਦੇ ਸਾਡੀਆਂ ਫੀਤੀਆਂ ਵੜਾ ਦੇਉਂਦਾ ਕੀਤਾ ਗਿਆ ਯਾਰ ਮੈਂ ਤਾਂ ਸੋਚ ਜਾਦਾ ਨਾ ਵਕਾਸ ਕਿੱਥੇ ਹੋਗਾ ਇਹਨਾਂ ਦੇ ਹੱਥ ਦੇਖਿਆ ਕੋਲ ਕਿੱਡੇ ਵਧੀਆ ਜੋੜਦੇ ਆ